ਹਾਂਜੀ ਯਾਰ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਵੀ ਮਿੱਤਰੋ, ਜਾਨਵਰ ਆਪਾਂ ਫੜ ਲਿਆ ਲਾਲ ਗਿੱਚੀ ਵਾਲਾ, ਮਾਰਦੇ ਆਂ ਇਹਨੂੰ ਉਰਲਾ। ਦੇਖੋ ਤੁਸੀਂ ਵੀ ਟੀਰਾ ਆਪਣਾ। ਚੱਲ ਵੀ ਮਿੱਤਰਾ, ਛੱਡਤਾ ਬਈ, ਹੋ ਜਾਂਦਾ। ਬਾਕੀ ਇੱਥੋਂ ਫੜਦੇ ਆਂ। ਲਓ ਬਈ, ਦੋ ਪੱਠੀਆਂ ਫੜ ਲਈਆਂ। ਚਲੋ ਜੀ, ਲਓ ਬਾਈ, ਆਪਣੀ ਸਾਤੇ ਵਾਲੀ ਤੇ ਆਹ ਬੱਚਾ ਟੂਸੇ ਡੰਡੇ ਵਾਲਾ, ਇਹਨਾਂ ਨੂੰ ਵੀ ਮਾਰ ਦਿੰਨੇ ਓਲਾ। ਆਹ ਉੱਡ ਗਏ ਬਾਈ। ਆਹ ਫੜ ਲਿਆ ਬਾਈ ਰੱਤਾ ਕਾਲੇ ਕੰਡ ਦਾ ਤੇ ਗੁਲਾਬੀ ਝਾਲਰਾਂ। ਰਹਿ ਗਈ ਆਪਣੀ ਚੀਨੀ, ਇਹਨੂੰ ਵੀ ਠੋਕਦੇ ਆ ਓਲਾ। ਲਓ ਬਾਈ, ਚੀਨੀ ਵੀ ਛੱਡਤੀ, ਆ ਜਾਂਦੀ ਆ। ਤੇ ਆਹ ਕਬੂਤਰ ਨਾ ਵੱਡਾ ਆਪਣਾ ਜਿਹੜਾ ਕਾਲੀ ਪੂਛ ਦਾ, ਇਹਨੂੰ ਆਪਾਂ ਦੇਣੀ ਆ ਪਾਵਰ ਜੈਲ ਥੋੜੀ ਜੀ, ਬੱਚਿਆਂ ਨੂੰ ਦਾਣੇ ਦਿੰਦਾ ਕਰਕੇ ਨਾ। ਆਹ ਪਾਈ ਪਈ ਆ, ਇਹ ਇਹਨੂੰ ਦੇ ਦਿੰਨੇ ਆ। ਲਓ ਜੀ, ਓਕੇ ਬਾਈ, ਇਹਨੂੰ ਛੱਡ ਦਿੰਨੇ ਆਪਾਂ ਖੁੱਡੇ ਦੇ ਵਿੱਚ। ਚੱਲ ਵੀ ਮਿੱਤਰਾ, ਆ ਚੱਲ। ਕੁੱਜੀਆਂ ਦੇ ਅੱਗੇ ਬਈ ਭਰ। ਲਓ ਬਾਈ, ਕੁੱਜੀਆਂ ਆਪਾਂ ਭਰਤੀਆਂ ਤੇ ਆ ਰੱਖ ਦਈਏ, ਉਧਰ ਵਾਲਾ ਕੰਮ ਨਾ ਹੋ ਜੇ। ਮੈਂ ਤਾਂ ਹੀ ਨਹੀਂ ਦਿਖਾਉਂਦਾ ਹੁੰਦਾ ਵਲੌਗ 'ਚ ਕੁੱਜੀ ਗੱਜੀ ਐਂ ਭਰ ਕੇ ਰੱਖਦੇ, ਕਿਉਂਕਿ ਤੁਹਾਨੂੰ ਪਤਾ ਹੀ ਆ। ਉਧਰ ਆਪਣੀ ਕੁੱਜੀ ਟੁੱਟ ਗਈ, ਫਿਰ ਨਵੀਂ ਲੈ ਕੇ ਆਏ। ਦੇਖ ਲਓ ਬਈ ਜਾਨਵਰ, ਹੱਡੀ ਵਾਲੀ ਆਪਣੀ ਠੀਕ ਆ ਹੁਣ ਸ਼ਾਖੀ, ਉਹ ਬੈਠੀ ਥੱਲੇ ਵਿੰਗੇ ਪੈਰ ਵਾਲੀ। ਤੇ ਬਾਕੀ ਇੱਕ ਬੱਚਾ ਨਾ ਜਿਹੜਾ ਪਰਲੇ ਖੁੱਡੇ 'ਚ ਕੱਢਿਆ ਹੋਇਆ ਸੀ, ਉਹ ਇੱਧਰ ਛੱਡਤਾ ਆਪਾਂ। ਆਹ ਦੇ ਬੈਠਾ ਛੋਟਾ ਬੱਚਾ, ਆਪੇ ਖਾ ਖੂ ਲੈਂਦਾ ਦਾਣੇ। ਨਾਲੇ ਇਹਨੂੰ ਹੁਣ ਛਤਰੀ ਤੇ ਬਿਠਾਇਆ ਕਰਾਂਗੇ। ਐਡਾ ਹੋ ਗਿਆ, ਦੇਖ ਲਓ। ਤੇ ਉਧਰਲੇ ਖੁੱਡੇ 'ਚ ਬਾਕੀ ਬਈ ਗਰਮੀ ਹੈ ਥੋੜੀ ਜਿਹੀ, ਇੱਧਰ ਹੈ ਨਹੀਂ ਗੀ ਇੰਨੀ, ਕਿਉਂਕਿ ਹਵਾ ਕ੍ਰੋਸ ਹੁੰਦੀ ਰਹਿੰਦੀ ਇੱਧਰੋਂ ਇੱਧਰ, ਇੱਧਰੋਂ ਇੱਧਰ, ਤਾਂ ਕਰਕੇ। ਇੱਕ ਆਹ ਬੱਚਾ, ਇਹ ਦੋਨੇ ਬਿਠਾਇਆ ਕਰਾਂਗੇ। ਆਹ ਦੇਖੋ ਇਹ ਤੇ ਓਹੋ, ਬਾਕੀ ਹੋਰ ਵੀ ਹੈਗੇ ਬੱਚੇ ਤਾਂ ਉੱਧਰ ਕੱਢੇ ਵੇ। ਬਸ ਇਹਨਾਂ ਨੂੰ ਬਿਠਾਉਣ ਲੱਗਦੇ ਹੁਣ ਇੱਕ ਅੱਧੀ ਬਾਜੀ ਹੋਰ ਦੇਖ ਕੇ। ਤੇ ਆਹ ਆਪਣੇ ਪੱਠੇ ਦੀ ਨਾ ਛਤਰੀ ਵਾਲੇ ਦੀ ਹੱਡੀ ਨਿਕਲ ਆਈ ਸੀ, ਹੁਣ ਲੱਗ ਗਿਆ ਭਰਨ ਬਈ। ਠੀਕ ਆ, ਹੁਣ ਔਖਾ ਹੋ ਗਿਆ। ਆਹ ਬੱਚਾ ਆਪਾਂ ਚੁਕਾ ਦੇਣਾ ਝਾਲਰ ਵਾਲਾ, ਠੀਕ ਆ। ਬਾਕੀ ਸਭ ਸੈੱਟ, ਹੱਡੀ ਵਾਲੀ ਫੜ ਕੇ ਦੇਖਦੇ ਆ। ਲਓ ਬਈ, ਕਬੂਤਰੀ ਠੀਕ ਆ, ਦੇਖੋ ਉੱਡਣ ਲੱਗ ਗਈ ਲੈ।
ਸੈੱਟ ਆ ਹੁਣ। ਬਾਕੀ ਹੁਣ ਆਹ ਕੱਢਾਂਗੇ ਰੋਕ ਕੇ ਹਜੇ। ਇੱਕ ਆਹ ਪੱਠੀ ਹੈ ਕਾਲਸਰੀ ਜੀ ਤੇ ਇੱਕ ਆਹ ਵੇ, ਇਹ ਦੋਨੇ ਕੱਢਾਂਗੇ ਆਪਾਂ। ਬਾਕੀ ਤਿੰਨ ਪੱਠੇ ਪਹਿਲਾਂ ਕੱਢਾਂਗੇ, ਉਧਰਲੇ ਖੁੱਡੇ ਚ ਆਓ। ਲੋ ਬਈ ਜਾਨਵਰ ਆ ਗਏ ਸਾਰੇ। ਆਹ ਹੈ ਲਾਸਟ ਤੇ ਲਾਲ ਗਿੱਚੀ ਵਾਲਾ ਤੇ ਇੱਕ ਲਾਲ ਚੀਨੀ ਕਬੂਤਰ ਇੱਧਰ ਆ। ਇਹਨੂੰ ਆਪਾਂ ਇੱਥੋਂ ਚੱਕ ਲੈਨੇ ਆ, ਇੱਧਰ ਛੱਡ ਦਿੰਨੇ ਆ ਇੱਥੇ। ਚੱਲ ਚੱਲ ਚੱਲ, ਇਹ ਬਈ ਤਾਂ ਇੱਥੇ ਛੱਡਿਆ ਕਿਉਂਕਿ ਇਹਨਾਂ ਨੂੰ ਟਾਈਮ ਨਾਲ ਬਦਾਮ ਪਾ ਦਈਏ ਆਪਾਂ। ਭਾਈ ਹੁਣ ਰਸਤੇ ਨੂੰ ਤੇ ਇਹਨੂੰ ਬਦਾਮ ਰੱਖ ਦਿੰਨੇ ਆਪਾਂ। ਆ ਲੈ ਆ ਲੈ ਖਾ। ਓਏ ਓਏ ਓਏ, ਇਹ ਸ਼ਰਾਰਤ ਨਹੀਂ, ਇਹ ਸ਼ਰਾਰਤ ਨਹੀਂ, ਤਾਂ ਉੱਧਰ ਖਾ। ਹੂੰ, ਬਹੁਤ ਸਿਆਣਾ। ਖਾਓ ਖਾਓ ਖਾਓ, ਮਿੰਟੋ ਮਿੰਟ ਜੜੇ ਪਾ ਦਿਓ। ਚਲੋ ਵੀ ਚਲੋ, ਚਲੋ ਵੀ ਚਲੋ। ਇਹ ਕੰਮ ਨਹੀਂ, ਬਾਰੀ ਲਾ ਦਿੰਦੇ ਯਾਰ, ਡਿਸਟਰਬ ਹੁੰਦਾ। ਇਹਨੇ ਹਜੇ ਸਿਸਟਮ ਇਹਦਾ ਠੀਕ ਨਹੀਂ ਗਾ, ਇਹਨੂੰ ਰੋਕ ਕੇ ਪਾਉਂਦੇ ਹਾਂ ਕਿਉਂਕਿ ਹੁਣੀ ਆਇਆ ਇਹ। ਬਾਕੀ ਇੱਧਰ ਦੇਖਦੇ ਹਾਂ ਕਬੂਤਰ ਨੂੰ। ਚਾਰ ਆ ਬਈ, ਇਹਨਾਂ ਨੂੰ ਪਾਣੀ ਪੂਣੀ ਪਿਆ ਕੇ ਤੇ ਫੇਰ ਪਾਵਾਂਗੇ ਦਾਣੇ। ਬੈਠਾ ਰਹਿ ਦੋ ਮਿੰਟ। ਓਏ ਹੈਲਪ ਕਰਾਉਣ ਆ ਗਿਆ, ਇੱਧਰ ਖੜ ਜਾ। ਇਹ ਨਹੀਂ ਕੰਮ ਚੱਲਣਾ, ਇਹ ਨਹੀਂ ਕੰਮ ਚੱਲਣਾ, ਇਹ ਨਹੀਂ ਕੰਮ ਚੱਲਣਾ। ਇਹਦੇ 'ਚ ਖਾ ਲਏ ਤਾਂ ਬਸ ਠੀਕ ਆ, ਨਹੀਂ ਇਹੀ ਖਾ। ਮਿੰਟੋ ਮਿੰਟ ਓਏ ਇਹ ਭਜਾਈ ਫਿਰਦੇ ਯਾਰ ਕੌਲੀ ਜਿਹੀ ਨੂੰ, ਕਮਾਲ ਦੇ ਬੰਦੇ ਆ। ਕਣਕ ਵੀ ਖਾ ਲਓ, ਫੜੋ। ਆ ਜਾ, ਹਾ ਹਾ ਹਾ। ਚਲੋ ਆਹ ਕੰਮ ਵੀ ਵਧੀਆ। ਹਾਂ ਬਸ ਆਇਆ ਅੱਡੋ ਅੱਡੀ ਖਾਵੇ। ਤੁਹਾਨੂੰ ਭਾਂਡੇ ਦੋ ਕਾਹਦੇ ਲਈ ਰੱਖੀ ਦੀ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਖਾ ਲਓ ਖਾ ਲਓ ਖਾ ਲਓ ਖਾ ਲਓ ਖਾ ਲਓ, ਬਹੁਤ ਸਿਆਣੇ, ਬਹੁਤ ਸਿਆਣੇ, ਬਹੁਤ ਸਿਆਣੇ ਆ। ਖਾਓ ਖਾਓ ਖਾਓ। ਬਾਕੀ ਬਈ ਉਹੀ ਚਾਰ ਕਬੂਤਰ ਰਹਿ ਗਏ, ਇੱਕ ਇੱਧਰ ਜਾਂ ਪੱਠਾ ਰਹਿ ਗਿਆ। ਲਓ ਬਈ ਇੱਧਰ ਖਾ ਲਾ। ਚਾ ਹੁਣ ਇੱਥੇ ਦੂਜਿਆਂ ਨੂੰ ਵੀ ਪਾਈਏ। ਖਾਓ ਖਾਓ ਖਾਓ।
ਵੇਖਦੇ ਆ ਬਾਈ ਕਿਹੜੇ ਨੂੰ ਭੁੱਖ ਲੱਗੀ ਆ, ਹੁਣ ਉਹਨੂੰ ਪਾ ਦਿੰਨੇ ਇਹਨਾਂ ਤੋਂ ਬਾਅਦ। ਲਓ ਬਈ, ਇਹਨਾਂ ਨੂੰ ਵੀ ਖੁਰਾਕ ਰੱਖਤੀ ਬੱਚਿਆਂ ਨੂੰ, ਇਹ ਵੀ ਖਾ ਲੈਣਗੇ। ਤੇ ਤਾਂ ਤੁਹਾਨੂੰ ਮੈਂ ਦਿਖਾ ਕੇ ਲਿਆਉਣਾ। ਆਹ ਦੇਖੋ ਬਈ, ਅੱਜ ਪੰਦਰਾਂ ਦਿਨਾਂ ਸੋਲਾਂ ਦਿਨਾਂ ਬਾਅਦ ਆਪਣੀ ਮੁਰਗੀ ਨੇ ਆਂਡਾ ਦਿੱਤਾ, ਇੱਕ ਹੀ ਉਹ ਵੀ। ਲਓ ਬਾਈ, ਉੱਪਰ ਆ ਗਏ ਜਾਨਵਰ ਜਾਨਵਰ ਸਾਰੇ ਤਾੜ ਤੇ ਛਤਰੀਆਂ ਸਾਂਭਤੀਆਂ, ਟਰੇਆਂ ਰੱਖਤੀਆਂ ਖੁੱਡੇ ਵਾਲੇ ਜਾਨਵਰਾਂ ਨੂੰ। ਦੇਖੋ, ਠੀਕ ਆ ਵੀ। ਤੇ ਉਧਰ ਵੀ ਦਿਖਾਉਣਾ ਤੁਹਾਨੂੰ ਬੱਚੇ ਬੱਚੇ ਜਿਹੜੇ ਕੱਢੇ ਵੇ ਆ। ਪਾਪੇ ਨੇ ਵੀ ਜਾਨਵਰ ਅੱਜ ਬਾਈ ਛੱਡੇ ਵੇ ਆ, ਤੇ ਪਾਪਾ ਕਹਿੰਦਾ ਨੈੱਟ ਲਾਉਣਾ, ਉਹ ਵੀ ਫਿਰ ਵਲੌਗ ਬਣਾਵਾਂਗੇ ਆਪਾਂ, ਨੈੱਟ ਲਾਵਾਂਗੇ, ਖੋਲਾਂਗੇ ਮੂਹਰੋਂ। ਜਾਨਵਰ ਸਾਰੇ ਕਹਿੰਦਾ ਖਿੱਚ ਗਏ ਆ। ਦੇਖੋ ਫਿਰ ਬੱਚੇ ਬਾਈ, ਦੋ ਆ ਰਹੇ ਆ, ਚੰਗੀ ਤਰ੍ਹਾਂ ਦੇਖੋ। ਠੀਕ ਹੈ ਬਾਈ, ਦੋ ਆ ਰਹੇ ਆ ਤੇ ਦੋ ਆ ਰਹੇ ਆ। ਤੁਸੀਂ ਆਦੇ ਕੂੰਡੇ 'ਚ ਨਹੀਂ ਬਹਿੰਦੇ ਹੈ? ਇੱਥੇ ਆਓ ਬੇਟਾ, ਇੱਥੇ ਆਓ। ਓਏ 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 ਓਏ, ਹਾਂ ਓਏ, ਨਾ ਵੀ ਨਾ ਨਾ ਨਾ। ਆਹ ਦੇਖੋ ਬਈ, ਹਾਂ ਇੱਥੇ ਬਹਿ ਬੱਚੇ, ਕੁੰਡੇ 'ਚ ਨਹੀਂ ਬਹਿੰਦਾ ਯਾਰ, ਪਤਾ ਨਹੀਂ ਕੀ ਗੱਲ ਹੈ ਇਹਨਾਂ ਨੂੰ। ਠੀਕ ਆ ਬਈ, ਇੱਕ ਬੱਚਾ ਉਹ ਉੱਥੇ ਆ, ਬਾਕੀ ਤਾਂ ਤਾਂ ਨਹੀਂ ਕਿਸੇ ਨੇ ਕੱਢੇ। ਆਹ ਪੱਠਾ ਡਾਵਾਂਗੇ ਹੁਣ ਆਪਾਂ ਨਵੇਂ ਜਿਹੜੇ ਡਾਉਣੇ ਆ। ਇੱਕ ਆ ਰਿਹਾ, ਇੱਕ ਇੱਥੇ ਡੰਡਿਆਂ ਵਾਲਾ ਆ ਵੀ ਜਾਂਦਾ ਚਿੱਟੀਆਂ ਦਾ, ਇੱਕ ਇੱਥੇ ਹੋਰ ਆ। ਕਿੱਧਰ ਗਈ, ਕਿੱਧਰ ਗਿਆ, ਕਿੱਧਰ ਗਿਆ, ਕਿੱਧਰ ਗਿਆ, ਕਿੱਧਰ ਗਿਆ? ਖੱਟੀਆਂ ਦਾ ਆ ਵੀ ਰਿਹਾ ਚਿੱਟਾ ਜਿਹਾ ਰੱਤੇ ਦੇ ਨਾਲ ਆ, ਜਿਹੜਾ ਰੱਤੇ ਦੇ ਮਾਰਦਾ ਸੀਗਾ ਇਹ ਵਾਲਾ। ਠੀਕ ਆ ਬਾਈ, ਤੇ ਦਰਵਾਜ਼ਾ ਲਾ ਕੇ ਦਾਣੇ ਦੋਣੇ ਇਹਨਾਂ ਨੂੰ ਖਾ ਲੈਣ ਦੋ, ਬੱਚਿਆਂ ਨੂੰ ਦੇ ਲੈਣ ਦੋ। ਚੱਕੋ ਜੀ। ਤੇ ਬਾਕੀ ਇਹ ਵੀਡੀਓ ਦਾ ਪਿੱਛੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਾਲ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਓ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਤੇ ਆਪਾਂ ਜਿਹੜੇ ਤੁਹਾਨੂੰ ਪੱਠਿਆਂ ਦਾ ਕਿਹਾ ਨਾ ਦੋ ਤਿੰਨ, ਉਹ ਛੱਡਾਂਗੇ ਬਾਈ ਕੱਲ੍ਹ ਜਾਂ ਪਰਸੋਂ ਨੂੰ। ਹਵਾ ਜੀ ਟੈਕ ਲੈਂਦੇ, ਅੱਜ ਹਵਾ ਦੇਖ ਲਓ ਕਿੰਨੀ ਚੱਲਦੀ ਆ, ਦੇਖੋ ਝੰਡਾ ਜਿਹਾ ਹਿਲਦਾ। ਆਹ ਕੰਮ ਆ ਬਾਈ। ਤੇ ਆਪਾਂ ਤਾਂ ਸਾਂਭ ਤੇ ਹੁਣ ਜਾਨਵਰ ਸਾਰੇ ਵਾ ਜਿਹੜੇ ਥੱਲੇ ਆ, ਉਹਨਾਂ ਨੂੰ ਖੁਰਾਕ ਪਾ ਕੇ ਖੁੱਡਿਆਂ 'ਚ ਛੱਡ ਦਿੰਨੇ ਆ। ਪਾਪਾ ਕਹਿੰਦਾ ਅੱਜ ਦੋ ਜਾਨਵਰ ਨਹੀਂ ਮੁੜੇ, ਦੋ ਤਾਂ ਆਹ ਫਿਰਦੇ ਪਾਪੇ ਦੇ ਹੀ ਆ ਵੀ। ਹਾਂ ਵੀਰੇ, ਬਾਕੀ ਹੋਰ ਦੇਖ ਲੈਨੇ ਜੇ ਕੋਈ ਦੀਂਹਦਾ ਕੋਈ। ਇੱਕ ਆਹ ਆ ਗਿਆ, ਇਹ ਵੀ ਪਾਪੇ ਦਾ ਹੀ ਆ, ਚੀਨਾ ਜਿਹਾ। ਠੀਕ ਆ ਮਿੱਤਰੋ, ਬਾਏ ਵੀ।